ਥੱਲੇ ਜੇ ਕੀ ਦੇਖੀ ਜਾਣਾ ਹੁਣ? ਹੈਲੋ ਤਰਸੇਮ ਯਾਰ, ਉਹੀ ਕੰਮ ਜਾ ਹੋ ਗਿਆ ਯਾਰ, ਅੱਜ ਤਾਂ ਫੁੱਦੂ ਗੱਲ ਜੀ ਹੋ ਗਈ ਯਾਰ। ਹੋਣਾ ਕੀਤੀ ਯਾਰ, ਮੈਨੂੰ ਆ ਗੋ ਜੀ ਕਹਿੰਦੀ, ਕਹਿੰਦਾ ਤੈਨੂੰ ਸਨਮਾਨ ਕਰਨਾ ਕਰੂਟੀ ਵਾਲੀ। 5 ਵਜੇ ਦਾ ਮੈਂ ਉੱਠਿਆ ਯਾਰ। ਹਾਂ, ਬਾਉਂਸਰ ਮੈਂ ਕਿਰਾਏ ਤੇ ਲੈ ਕੇ ਗਿਆਗਾ, ਗੱਡੀ ਮੈਂ ਕਿਰਾਏ ਤੇ ਲੈ ਕੇ ਗਿਆ ਫੋਰਚੂਨਰ। ਉੱਥੇ ਜਾ ਕੇ ਦੇਖਿਆ, ਉੱਥੇ ਕੁਛ ਵੀ ਨੀ, ਉੱਥੇ ਕੌਣ ਬੋਲਣ ਯਾਰ। ਹਾਂ, ਮੈਨੂੰ ਕਹਿੰਦੇ ਤੈਨੂੰ ਸੋਨੇ ਦੀ ਤੱਕੜੀ ਨਾਲ ਸਨਮਾਨ ਕਰਾਂਗੇ। ਕਹਿੰਦੇ ਕਿਹੜੀ ਉੱਥੇ ਸੋਨੇ ਦੀ? ਉੱਥੇ ਤਾਂ ਮੇਰੇ ਸਾਲ ਦੀ ਤਾਂਬੇ ਦੀ ਤੱਕੜੀ ਵੀ ਨਾ ਕੋਈ। ਹਾਂ, ਮੇਰੀ ਗੱਲ ਸੁਣ, ਤੈਨੂੰ ਨੰਬਰ ਭੇਜਦਾ ਤੇਰੇ WhatsApp ਤੇ। ਓਏ, ਮੈਂ ਨੰਬਰ ਭੇਜੀ ਨੂੰ ਓਏ, ਉਹ ਟਰੇਸ ਕਰ, ਪਤਾ ਕਰ ਕਿੱਥੋਂ ਦਾ ਬੰਦਾ ਉਹ।
ਭੇਜ ਦੇਣਾ।
ਹਾਂ, ਪਤਾ ਕਰ ਕਿਹਨੇ ਕਿਹਨੇ ਮਜ਼ਾਕ ਕਰਿਆ ਮੇਰੇ ਨਾਲ। ਹਾਂ ਉਹ, ਹਾਂ, ਆਥਣ ਤੱਕ ਕਰੀ ਪਤਾ, ਕਟਾਉਣਾ ਚੱਤੜ ਸਾਲੇ ਦੇ ਉਹਦੇ। ਹਾਂ, ਕੋਈ ਗੱਲ ਆ ਯਾਰ, ਦੱਸ, ਬਿਪਤਾ ਪਾਤੀ ਯਾਰ ਸਿਆਣੇ ਬਣੇ ਬੰਦੇ ਨੂੰ। ਹਾਂ ਹਾਂ, ਤਰਸੇਮ ਕਰ ਪਤਾ, ਨੰਬਰ ਭੇਜ ਓਏ। ਹਾਂ ਹਾਂ।
ਭੇਜ ਦੇਣਾ ਜੀ ਮੈਂ। ਭੇਜ ਦੇਣਾ।
ਹਾਂ, ਹੈ ਨਹੀਂ ਤੇਰੇ, ਹੈ ਨਹੀਂ ਅਕਲ, ਹੈ ਨਹੀਂ ਤੇਰੇ। ਤੂੜੀ ਭਰੀ ਹੋਈ ਹੈ।
ਗਲਤੀ ਹੋ ਗਈ ਜੀ।
ਕੀ ਗਲਤੀ ਹੋਈ ਹੈ? ਕੁੰਡਾ ਕਰਾਤਾ ਕੁਲਵੀਰ ਤਾਂ ਫੜਿਆ ਤੀ 30,000 ਤਾਂ। ਹੁਣ ਆ ਪੁੱਛ ਪਾਪੇ ਕਿੱਧਰ ਕੇ, ਦੱਸ ਕੀ ਕਹਾਂ ਮੈਂ? ਹੈ ਵੀ ਇਹਦਾ ਕੰਮ ਹੁੰਦਾ ਮਾੜੀ ਮੋਟੀ ਜਾਣਕਾਰੀ ਦੇਣੀ, ਪਤਾ ਸੱਤਾ ਰੱਖਣਾ, ਕਿੱਥੇ ਜਾਣਾ, ਕਿਵੇਂ ਆਉਣਾ। ਤੂੰ ਤਾਂ ਹੱਥ ਨੂੰ ਗੋਲੀਆਂ ਮਰਾ ਦੇ, ਮੇਰਾ ਚੁੱਗਾ ਚੌੜ ਕਰਾ ਦੇ।
ਅੱਗੇ ਤੋਂ ਮੈਂ ਪਹਿਲਾਂ ਜਾ ਆਇਆ ਕਰੂੰ ਜੀ ਉੱਥੇ ਫਿਰ।
ਪਰ ਫਿਰ ਤੁਮ ਕੁਣੀ ਮਾਰੂਗਾ ਮੈਂ ਸਾਲੇ ਦੇ।
ਗਲਤੀ ਹੋ ਗਈ ਜੀ।
ਪਤਾ ਤੇ ਤੈਨੂੰ ਕਿਹੜਾ ਕਿਹੜੇ ਗਰੁੱਪ ਦੀ, ਕਿੱਥੋਂ ਦਾ ਸਰਪੰਚ ਹੈ, ਕਿਹੜਾ ਪ੍ਰਧਾਨ ਹੈ, ਕਿਹੜਾ ਕਰਾ ਰਿਹਾ, ਕਿਹੜਾ ਕਲੱਬ, ਪਤਾ ਤੈਨੂੰ?
ਨਾ ਫਿਰ ਹੁਣ ਚਲੋ ਗਲਤੀ ਹੋ ਗਈ।
ਚੁੜਛਣਾ ਫਿਰ ਕੀ ਗਲਤੀ ਹੋ ਗਈ?
ਅਗਲੀ ਵਾਰ ਤੋਂ ਮੈਂ ਗੌਰ ਰੱਖੂੰਗਾ ਜੀ। ਹੁਣ ਮੈਨੂੰ ਫਿਰ ਆਹ ਕੰਮ 'ਚ ਪਾਈ ਕੀ ਪਤਾ ਲੱਗਦਾ ਹੁੰਦਾ ਜੀ। ਹੁਣ ਮੈਨੂੰ ਇਹ ਨਹੀਂ ਪਤਾ ਸੀ ਇਹ ਕੰਮ ਬਾਰੇ ਵੀ ਐਂ ਵੀ ਹੋ ਜਾਂਦਾ ਹੁੰਦਾ।
ਮੇਰੇ ਸਾਲੇ ਨੇ ਦਿਮਾਗ ਖਰਾਬ ਕਰਤਾ। ਮੈਂ ਕਹਿੰਦਾ ਸੋਨੇ ਦੀ ਤੱਕੜੀ ਮਿਲੂਗੀ।
ਮੈਂ ਤਾਂ ਇਹ ਕਹਿੰਦਾ ਜੀ,
4 ਵਜੇ ਤਾਂ ਮੈਂ ਉੱਠਿਆ।
ਮੈਂ ਹੁਣ ਐਂ ਕਹਿੰਦਾ,
ਬੀਪੀ ਦਾ ਮੈਂ ਮਰੀਜ਼ ਆ, ਜੇ ਕੁਛ ਹੋ ਜਾਂਦਾ ਮੈਨੂੰ ਓਏ।
ਮੈਂ ਹੁਣ ਐਂ ਕਹਿੰਦਾ ਸੀ ਵੀ ਹੁਣ ਤੁਸੀਂ ਆਰਾਮ ਕਰ ਲੈਂਦੇ ਜੀ, ਪੈ ਜਾਓ।
ਆਰਾਮ ਕਰ ਲੈਂਦਾ ਮਕਲਾਵਾ, ਤੇਰੇ ਵਰਗਾ ਆਰਾਮ ਕਰਨ ਦਿੰਦਾ ਮੈਨੂੰ ਹੈ? ਤੇਰੇ ਵਰਗਾ ਆਰਾਮ ਕਰ ਦਿੰਦਾ ਨਹੀਂ। ਉੱਥੇ ਤੂੰ ਲੈ ਗਿਆ ਮੂੰਹ ਚੱਕ ਕੇ, ਜੇ ਉੱਥੇ ਕੋਈ ਉੱਥੇ ਉਹਨਾਂ ਨੇ ਜਾਲ ਫਸਾਇਆ ਹੁੰਦਾ ਬਾਈ। ਓਏ, 4 ਵਜੇ ਦਾ ਮੈਂ ਉੱਠਿਆ, ਚਾਉ ਚੋਚ ਕੁਲਵੀਰ ਦੀ ਬੀਬੀ ਦੇ ਮੈਥੋਂ ਥਾਪੜੇ ਲੱਗ ਗਏ। ਉਹ ਰੁੱਸਰੀ ਐ, ਉਹ ਨਹੀਂ ਚਾਹ ਕਰਕੇ ਦਿੰਦੀ। ਦੱਸ ਹੁਣ ਕੀ ਕਰੀਏ ਹੈ?
ਚਾਹ ਤਾਂ ਮੈਂ ਬਣਾ ਦਿੰਦਾ।
ਮੈਨੂੰ ਸਾਲਾ ਚਾਉ, ਮੈਂ ਕਿਹਾ ਸੋਨੇ ਦੀ ਤੱਕੜੀ ਮਿਲੂ, ਸੋਨੇ ਦੀ ਤੱਕੜੀ ਮਿਲੂ। ਲੈ ਦੱਸ।
ਗਲਤੀ ਹੋ ਗਈ।
ਲਾਸਟ ਵਾਰਨਿੰਗ ਆ ਓਏ, ਸੁਣ ਲੈ ਗੱਲ ਮੇਰੀ।
ਠੀਕ ਹੈ ਜੀ।
ਅੰਦਰ ਕਰਾਉ ਨਹੀਂ, ਐ ਨਹੀਂ ਤੈਨੂੰ ਛੱਡਦਾ ਨਹੀਂ ਮੈਂ ਨਾ, ਅੰਦਰ ਕਰਾਉ।
ਚਲੋ ਕੋਈ ਨਹੀਂ, ਗਲਤੀ ਹੋ ਗਈ, ਮੈਂ ਮੰਨਦਾ।
ਹਾਂ, ਗਲਤੀ ਹੋ ਗਈ ਨਾਲੇ ਹੋਰ।
ਬਣਾ ਕੇ ਦੇ ਕੇ ਜਾਵਾਂ ਜੀ ਚਾਹ ਫਿਰ?